ਕਿ ਜਿਹੜਾ ਅੰਬੇਦਕਰ ਸਾਹਿਬ ਜੀ ਦਾ ਇੱਥੇ ਸਟੈਚੂ ਲੱਗਾ ਵਾ ਉਹਦੇ ਨਾਲ ਕੁਛ ਛੇੜਛਾੜ ਕੀਤੀ ਗਈ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ ਸ਼ਰਾਰਤੀਆਂ ਦਿਆਂਸਰਾ ਵੱਲੋਂ ਔਰ ਇਹ ਜਿਹੜਾ ਖਾਲਿਸਤਾਨੀ ਸਮਰਥਕ ਗੁਰਪਰਤਨ ਪੰਨੂ ਇੱਕ ਉੱਤੇ ਨੇ ਇੱਕ ਵੀਡੀਓ ਦਰਿਏ ਪੂਰੇ ਜਿੰਨੇ ਜਿੰਨੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਬੁੱਤ ਲੱਗੇ ਸਟੈਚੂ ਲੱਗੇਦੇ ਆ ਉਹਨੇ ਕਿਹਾ ਸੀ ਕਿ ਅਸੀਂ ਉਹਨਾਂ ਨੂੰ ਖੰਡਿਤ ਕਰਾਂਗੇ ਉਸੇ ਤਹਿਤ ਹੀ ਅੱਜ ਬਟਾਲੇ ਦੇ ਵਿੱਚ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਲੱਗੀ ਆ ਉਹਨੂੰ ਤੋੜ ਮਰੋੜ ਕੀਤੀ ਗਈ ਆ ਖੰਡਿਤ ਕੀਤਾ ਗਿਆ ਵਾ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਈ ਸੀ ਉਸ ਪ੍ਰਸ਼ਾਸਨ ਨੇ ਜਾਇਦਾ ਲਿੱਤਾ ਵਾ ਔਰ ਜਿਹੜਾ ਸਾਡਾ ਸਮਾਜ ਆ ਉਹ ਬੜੀ ਦੁਖੀ ਅਰਦੇ ਨਾਲ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵਾ ਕਿ बार-बार ਸਾਨੂੰ ਇਹ ਕਹਿਣਾ ਪੈਂਦਾ ਵਾ ਕਿ ਜਿੱਥੇ ਸਾਡੇ ਵਾਲਮੀਕ ਮਹਾਰਾਜ ਜਾਂ ਅੰਬੇਦਕਰ ਸਾਹਿਬ ਜੀ ਦੀਆਂ ਸਟੈਚੂ ਜਾਂ ਮੂਰਤੀਆਂ ਲੱਗੀਆਂ ਹੁੰਦੀਆਂ ਵਾ ਉੱਥੇ ਕੋਈ ਨਾ ਕੋਈ ਵੀਡੀਓ ਜਾਂ ਕੈਮਰੇ ਲੱਗੇ ਹੋਣੇ ਚਾਹੀਦੇ ਤਾਂ ਕਿ ਜਿਹੜਾ ਕੋਈ ਐਦਾਂ ਦਾ ਸ਼ਰਾਤੀ ਅੰਤਰ-ਸ਼ਰਾਤ ਕਰਦਾ ਵਾ ਬਾਕੀ ਜਿਹੜਾ ਪਤਾ ਲੱਗ ਸਕੇ ਔਰ ਤੇ ਜਿਹੜੀ ਬਾਦੀ ਸਖਤੋ ਸਖਤ ਕਾਰਵਾਈ ਕੀਤੀ ਜਾ ਸਕੇ ਕੀ ਲੱਗਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਜਦੋਂ ਲੋਕ ਦੇ ਦੇਖੋ ਜੀ ਇਹ ਤਾਂ ਪੰਜਾਬ ਦਾ ਮਾਹੌਲ ਖਰਮ ਖਰਾਬ ਕਰਨ ਵਾਲੀ ਗੱਲਾਂ ਵਾਂ ਜਿਹੜਾ ਪੰਨੂ ਆ ਖਾਲਸਤਾਨੀ ਸਮਰਥਕ ਆ ਸਾਰਿਆਂ ਨੂੰ ਪਤਾ ਵਾ ਪਰ ਜਿਹੜਾ ਬਾਹਰ ਦੇ ਦੇਸ਼ਾਂ 'ਚ ਰਹਿ ਕੇ ਇੱਥੇ ਭੜਕਾਊ ਭਾਸ਼ਣ ਦਿੰਦਾ ਵਾ ਪਰ ਜਿਹੜੀ ਪੰਜਾਬ ਦੀ ਔਰ ਹਿੰਦੁਸਤਾਨ ਦੀ ਅਮਨ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਆ ਇਹ ਚਾਹੁੰਦੇ ਆ ਕਿ ਕੌਮਾਂ ਦੇ ਝਗੜੇ ਹੋਣ ਝਗੜਿਆਂ ਦੇ ਵਿੱਚ ਜੇ ਪੰਜਾਬ ਦਾ ਜਿਹੜਾ ਅਮਨ ਸ਼ਾਂਤੀ ਜਿਹੜੀ ਬਹਾਲ ਵਾ ਉਹ ਸਾਰੀ ਨਸ਼ਟ ਹੋ ਜੇ ਔਰ ਇਸੇ ਜਿਹੜੇ ਸਮਾਜਿਕ ਜਿਹੜੇ ਸਾਡੇ ਭਾਈਚਾਰੇ ਆ ਜੇਕਰ ਇਦਾਂ ਦੀਆਂ ਹਰਕਤਾਂ ਨਾ ਰੁਕੀਆਂ ਗਿਆ ਸਾਡੇ ਸਮਾਜਿਕ ਭਾਈਚਾਰੇ ਵੀ ਖਤਮ ਹੋਣਗੇ ਆਪਸੀ ਮਤਭੇਦ ਵਧਣਗੇ ਔਰ ਜਿਹੜੇ ਪੰਜਾਬ ਦੇ ਮਾਹੌਲ ਇਸ ਤੋਂ ਜ਼ਿਆਦਾ ਖਰਾਬ ਹੋਏਗਾ ਜੈ ਭੀਮ ਜੈ ਭੀਮ ਜੈ ਭੀਮ ਮੇਰਾ ਸ਼ੰਭੂ ਨਾਦ ਜਾਤਿਆ ਕਮਲੇਸ਼ਰ ਵਾਲਮੀਚੀ ਐਜੂਕੇਸ਼ਨ ٹرسٹ ਰਜਿਸਟਰ ਭਾਰਤ ਵੱਲੋਂ ਮਾਝਾ ਜ਼ਿਲ੍ਹੇ ਦਾ ਪ੍ਰਧਾਨ ਮੈਂ ਇਸ ਕਰਕੇ ਅੱਜ ਜਿਹੜੀ ਮੰਦ ਅ ਜਿਹੜੀ ਘਟਨਾ ਬੀਤੀ ਆ ਬਾਬਾ ਸ਼ਾਮ ਬੇਦਗਰ ਦੀ ਮੂਰਤੀ ਨੂੰ ਤੋੜਿਆ ਗਿਆ ਇਹ ਸਾਰੇ ਸਮਾਜ ਨੂੰ ਸਮੂਹ ਚਾਹੇ ਉਹ ਵਾਲਮੀਕੀ ਸਮਾਜ ਆ ਚਾਹੇ ਉਹ ਚਮਿਆਰ ਭਾਈ ਵਿਚਾਰਾ ਚਾਹੇ ਇਸਾਈ ਭਾਈ ਚੜਾਵਾ ਚਾਹੇ ਮਜਬੀ ਸਿੱਖ ਭਾਈ ਚੜਾਵਾ ਅੱਜ ਆਹਾਨੂੰ ਉਸ ਇਸ ਮੂਰਤੀ ਦਾ ਅੰਮ੍ਰਿਤਸਰ ਤੇ ਜਿਹੜਾ ਕਾਂਡ ਹੋਇਆ ਉਹਦਾ ਹੀ ਬੜਾ ਦੁਖੀ ਅੱਜ ਜਿਹੜਾ ਕਾਂਡ ਹੋਇਆ ਉਹਦਾ ਹੀ ਬੜਾ ਦੁਖਿਆ ਸੋ ਬਾਬਾ ਸਾਹਿਬ Ambedkar ਨੇ ਕਿਸੇ ਦਾ ਵੀ ਆਪਾਂ ਆਪਣਾ ਮਾੜਾ ਨਹੀਂ ਕੀਤਾ ਸਵੀ ਦਾ ਹੰਦੇ ਅੰਦਰ ਸਾਰਿਆਂ ਨੂੰ ਉਹਨਾਂ ਨੇ ਬਰਾਬਰ ਦੇ ਅਧਿਕਾਰ ਦਿਵਾਏ ਆ ਤੇ ਬਰਾਬਰ ਦੇ ਰਹਿਣ ਤੇ ਅਧਿਕਾਰ ਦਿਵਾਏ ਆ ਅੱਜ ਜੇ ਲੋਕ ਸਾਡੇ ਲੋਕ ਪੜ੍ਹ ਲਿਖ ਕੇ ਜਜ ਬਣ ਗਏ ਆ ਜਾਂ ਡੀਸੀ ਬਣ ਗਏ ਆ ਜਾਂ ਡਾਕਟਰ ਬਣ ਗਏ ਆ ਜਾਂ ਵਕੀਲ ਬਣ ਗਏ ਆ ਅੱਜ ਬਾਬਾ ਸਾਹਿਬ ਦੀ ਦੇਣ ਹੀ ਆ ਬਾਬਾ ਸਾਹਿਬ ਨੇ ਸਾਨੂੰ ਪੜੋ ਲਿਖੋ ਜੁੜੋ ਦਾ ਅਧਿਕਾਰ ਦਵਾਇਆ ਅੱਪਾ ਅੱਜ ਪੜ੍ਹ ਲਿਖ ਕੇ ਕੁਝ ਸਿੱਖਿਆ ਪ੍ਰਾਪਤ ਕੀਤੀ ਅੱਜ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਦੇ ਪਏ ਨੇ ਬਾਬਾ ਸਾਹਿਬ ਨੇ ਇਹਨਾਂ ਦਾ ਕੋਈ ਬੁਰਾ ਨਹੀਂ ਕੀਤਾ ਇਹ ਬਾਬਾ ਸਾਹਿਬ ਦਾ ਬੁਰਾ ਕਰਦੇ ਪਏ ਆ ਸੋ ਇਹਨਾਂ ਨੂੰ ਸਮਝ ਹੋਣੀ ਚਾਹੀਦੀ ਆ ਅਗਲ ਹੋਣੀ ਚਾਹੀਦੀ ਆ ਕਿ ਆਪਣੇ ਪੰਜਾਬ ਨੂੰ ਬਚਾਈਏ ਆਪਣੇ ਸਮਾਜ ਨੂੰ ਬਚਾਈਏ ਆਪਣੇ ਇਸ ਦੇਸ਼ ਦੀ ਅਖੰਡਤਾ ਨੂੰ ਭੰਗ ਨਾ ਕਰੀਏ ਇਸ ਮੂਰਤੀ ਨੂੰ ਜਿਹੜਾ ਤੋੜਿਆ ਗਿਆ ਵਾ ਮੈਂ ਸਮਾਜ ਅੱਗੇ ਬੇਨਤੀ ਕਰਦਾ ਵਾਂ ਕਿ ਉਹ ਸਾਰੇ ਇਕੱਠੇ ਹੋਣ ਦਲਿਤ ਤੇ ਆਪਣੇ ਇੱਕ ਚੰਗਾ ਰੋਸ ਪ੍ਰਦਰਸ਼ਨ ਕਰੀਏ ਜਿਹਦੇ ਨਾਲ ਕੋਈ ਚੰਗਾ ਮੈਸੇਜ ਜਾਵੇ ਤਾਂ ਕਿ ਕਿਸੇ ਦੇ ਦਿਲ ਨੂੰ ਕਿਸੇ ਦੇ ਮਨ ਨੂੰ ਠੇਸ ਨਾ ਪਹਾਈ ਜਾਏ ਤਾਂ ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇਥੋਂ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕ ਵੀ ਕੰਨੇ ਆ ਸੀ ਇਹਨਾਂ ਕਿ ਉੱਥੇ ਵਾਵਾ ਸਾਹਿਬ ਦੀ ਮੂਰਤੀ ਦੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਾਪਤ ਕੀਤੀ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇਥੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ-ਉਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਹ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਹੁਣ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਰਹੇ ਹਾਂ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਵੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸੀਟੀਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਇਹ ਮੁੱਕ ਕੇ ਇੱਥੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਹਾਂ ਪਿੱਛੋਂ ਤੋਂ ਦੇਖ ਰਹੇ ਹਾਂ ਕਿ ਸ਼ਾਇਦ ਕੁਝ ਨਬੇ ਹਾਂਜੀ ਨਹੀਂ ਉਹ ਅਸੀਂ ਜਿਹੜੀ